ਕੇਬਲ ਦੀਆਂ ਤਾਰਾਂ ਕੱਟੇ ਜਾਣ ਦੀ ਗੱਲ ਕਰਦੇ ਹਾਂ। ਪਟਿਆਲਾ ਦੇ ਵਿੱਚ ਕੇਬਲ ਦੀਆਂ ਤਾਰਾਂ ਕੱਟਣ ਦਾ ਮਾਮਲਾ ਜਿਹੜਾ ਬੀਤੇ ਦਿਨੀ ਸਾਹਮਣੇ ਆਇਆ ਸੀ ਤੇ ਹੁਣ ਇਲੈਕਸ਼ਨ ਕਮਿਸ਼ਨ ਨੇ ਮਾਮਲੇ ਦਾ ਨੋਟਿਸ ਲਿਆ। ਗੋਲਡੀ ਲਾਦੇਨ ਤੇ ਤਿੰਨ ਹੋਰ ਖਿਲਾਫ ਐਫ ਆਈ ਆਰ ਦਰਜ ਕੀਤੀ ਗਈ ਹੈ। ਸੋਨੂ ਗੜਵਾਲੀ, ਨੀਰਜ ਠਾਕੁਰ, ਬੰਟੀ ਸੰਧੂ ਦੇ ਖਿਲਾਫ ਐਫ ਆਈ ਆਰ ਥਾਣਾ ਅਰਬਨ ਸਟੇਟ ਦੇ ਵਿੱਚ ਦਰਜ ਕੀਤੀ ਗਈ ਹੈ। ਸੋ ਕੇਸ ਜਿਹੜਾ ਉਹ ਦਰਜ ਹੋ ਗਿਆ। ਗੁਰੂ ਨਾਨਕ ਨਗਰ ਦੇ ਵਿੱਚ ਦੱਸ ਦਈਏ ਕਿ ਕੇਬਲ ਦੀਆਂ ਤਾਰਾਂ ਕੱਟੀਆਂ ਗਈਆਂ ਸੀ। ਕੇਬਲ ਕੱਟਣ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਸੋ ਇਲੈਕਸ਼ਨ ਕਮਿਸ਼ਨ ਦੁਆਰਾ ਇਸ ਦਾ ਸਖਤ ਨੋਟਿਸ ਲਿਆ ਗਿਆ ਔਰ ਨੋਟਿਸ ਲਏ ਜਾਣ ਤੋਂ ਬਾਅਦ ਪਟਿਆਲਾ ਪੁਲਿਸ ਦੀ ਨੀਂਦ ਖੁੱਲੀ ਹੈ ਅਤੇ ਯਾਦਵਿੰਦਰ ਸੰਧੂ ਉਰਫ ਗੋਲਡੀ ਲਾਦੇਨ ਅਤੇ ਤਿੰਨ ਹੋਰ ਵਿਅਕਤੀਆਂ ਦੇ ਖਿਲਾਫ ਪਟਿਆਲਾ ਦੇ ਥਾਣਾ ਅਰਬਨ ਸਟੇਟ ਵਿਖੇ ਐਫ ਆਈ ਆਰ ਦਰਜ ਹੋ ਚੁੱਕੀ ਹੈ। ਅਸਲੇ ਦੇ ਨਾਲ ਲੈਸ ਹੋ ਕੇ ਦੱਸ ਦਈਏ ਕਿ ਜੁਰਮ ਕਰਨ ਦੀਆਂ ਵੱਖ-ਵੱਖ ਧਾਰਾਵਾਂ ਅਧੀਨ ਐਫ ਆਈ ਆਰ ਦਰਜ ਕੀਤੀ ਗਈ ਹੈ ਔਰ ਫਾਸਟਵੇ ਕੰਪਨੀ ਦੇ ਡਾਇਰੈਕਟਰ ਵਿਕਾਸ ਪੁਰੀ ਦੀ ਸ਼ਿਕਾਇਤ ਉੱਪਰ ਯਾਦਵਿੰਦਰ ਸੰਧੂ ਉਰਫ ਗੋਲਡੀ ਲਾਦੇਨ, ਸੋਨੂ ਗੜਵਾਲੀ, ਨੀਰਜ ਠਾਕੁਰ, ਬੰਟੀ ਸੰਧੂ ਦੇ ਖਿਲਾਫ ਪਟਿਆਲਾ ਦੇ ਥਾਣਾ ਅਰਬਨ ਸਟੇਟ ਵਿਖੇ ਆਈ ਪੀ ਸੀ ਦੀ ਧਾਰਾ ਚਾਰ ਸੌ ਅਠਵੰਜਾ, ਤਿੰਨ ਸੌ ਬਿਆਸੀ, ਚਾਰ ਸੌ ਸਤਾਈ, ਇੱਕ ਸੌ ਅੜਤਾਲੀ, ਇੱਕ ਸੌ ਉਣੰਜਾ ਅਧੀਨ ਐਫ ਆਈ ਆਰ ਨੰਬਰ ਸੈਂਤੀ ਦਰਜ ਕੀਤੀ ਗਈ ਹੈ ਅਤੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੇ ਲਈ ਏਐਸਆਈ ਬਿਕਰਮਜੀਤ ਸਿੰਘ ਨੂੰ ਜਾਂਚ ਅਧਿਕਾਰੀ ਨਿਯੁਕਤ ਕੀਤਾ ਗਿਆ। ਸੋ ਪਟਿਆਲਾ ਦੇ ਵਿੱਚ ਕੇਬਲ ਆਪਰੇਟਰਾਂ ਦੇ ਨਾਲ ਧੱਕੇਸ਼ਾਹੀ ਦਾ ਇਹ ਮਾਮਲਾ ਹੈ। ਲਗਾਤਾਰ ਪਿਛਲੇ ਦਿਨੀ ਇਹ ਤਸਵੀਰਾਂ ਜਿਹੜੀਆਂ ਨੇ ਪਟਿਆਲਾ ਇਲਾਕੇ ਤੋਂ ਸਾਹਮਣੇ ਆ ਰਹੀਆਂ ਸੀ ਔਰ ਇਹ ਸੀਸੀਟੀਵੀ ਫੁਟੇਜ ਜਿਹੜੀ ਹੈ ਖਾਸ ਤੌਰ ਤੇ ਬੇਹੱਦ ਅਹਿਮ ਹੈ, ਕਿਉਂਕਿ ਇਹ ਸੀਸੀਟੀਵੀ ਫੁਟੇਜ ਦੇ ਉੱਪਰ ਵਿੱਚ ਜਿਹੜਾ ਸਬੂਤ ਹੈ ਕਿ ਕਿਸ ਤਰੀਕੇ ਦੇ ਨਾਲ ਸ਼ਰੇਆਮ ਦਿਨ ਦਿਹਾੜੇ ਗੁੰਡਾਗਰਦੀ ਕੀਤੀ ਜਾ ਰਹੀ ਹੈ ਔਰ ਕੇਬਲ ਦੀਆਂ ਤਾਰਾਂ ਜਿਹੜੀਆਂ ਨੇ ਕੱਟੀਆਂ ਜਾ ਰਹੀਆਂ ਨੇ। ਸੋ ਉਸ ਦਾ ਸਖਤ ਨੋਟਿਸ ਇਲੈਕਸ਼ਨ ਕਮਿਸ਼ਨ, ਚੋਣ ਕਮਿਸ਼ਨ ਦੇ ਵੱਲੋਂ ਲਿਆ ਗਿਆ ਔਰ ਚੋਣ ਕਮਿਸ਼ਨ ਦੇ ਨੋਟਿਸ ਲੈਣ ਤੋਂ ਬਾਅਦ ਮਾਮਲੇ ਦੇ ਵਿੱਚ ਐਫ ਆਈ ਆਰ ਦਰਜ ਕਰ ਲਈ ਗਈ ਹੈ। ਗੋਲਡੀ ਲਾਦੇਨ ਤੇ ਤਿੰਨ ਹੋਰ ਖਿਲਾਫ ਮਾਮਲਾ ਦਰਜ ਕੀਤਾ ਗਿਆ ਔਰ ਕੇਬਲ ਦੀਆਂ ਤਾਰਾਂ ਕੱਟੇ ਜਾਣ ਦਾ ਇਹ ਮਾਮਲਾ ਹੈ। ਇਲੈਕਸ਼ਨ ਕਮਿਸ਼ਨ ਨੇ ਸਖਤ ਨੋਟਿਸ ਇਸ ਚੀਜ਼ ਦਾ ਲਿਆ ਔਰ ਇਹ ਤਾਂ ਤੁਸੀਂ ਸੀਸੀਟੀਵੀ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਨੰਗੇ ਚਿੱਟੇ ਦਿਨ ਜਿਹੜਾ ਹੈ ਬਿਨਾਂ ਕਿਸੇ ਡਰ ਖੌਫ ਤੋਂ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਕੇਬਲ ਦੀਆਂ ਤਾਰਾਂ ਜਿਹੜੀਆਂ ਨੇ ਸ਼ਰੇਆਮ ਕੱਟੀਆਂ ਜਾ ਰਹੀਆਂ ਨੇ, ਜਿਸ ਦੇ ਨਾਲ ਜ਼ਾਹਿਰ ਗੱਲ ਹੈ ਕਿ ਕੇਬਲ ਦੀ ਸਰਵਿਸ ਜਿਹੜੇ ਪ੍ਰੋਵਾਈਡ ਕਰ ਰਹੇ ਨੇ ਉਹਨਾਂ ਨੂੰ ਤਾਂ ਉਹਨਾਂ ਦੇ ਉੱਪਰ ਤਾਂ ਇਸ ਚੀਜ਼ ਦਾ ਅਸਰ ਪੈ ਹੀ ਰਿਹਾ, ਪਰ ਨਾਲ ਦੀ ਨਾਲ ਜੋ ਉਪਭੋਗਤਾ ਨੇ, ਜੋ ਕੰਜ਼ਿਊਮਰ ਨੇ, ਜੋ ਕਸਟਮਰ ਨੇ ਉਸ ਕੇਬਲ ਦੇ, ਕੇਬਲ ਨੈਟਵਰਕ ਦੇ, ਉਹਨਾਂ ਨੂੰ ਸਿੱਧੇ ਤੌਰ ਤੇ ਇਸ ਦਾ ਉਹਨਾਂ ਦੇ ਉੱਪਰ ਅਸਰ ਪੈ ਰਿਹਾ, ਕਿਉਂਕਿ ਜੋ ਚੀਜ਼ਾਂ ਜੋ ਮਨਪਸੰਦ ਦੇ ਉਹਨਾਂ ਨੇ ਪ੍ਰੋਗਰਾਮ ਆਪਣੇ ਦੇਖਣੇ ਨੇ ਉਹਨਾਂ ਤੋਂ ਉਹ ਵਾਂਝੇ ਜ਼ਰੂਰ ਰਹਿ ਰਹੇ ਨੇ। ਸੋ ਖੈਰ ਇੱਕ ਵੀਡੀਓ ਵੀ, ਇੱਕ ਆਡੀਓ ਜਿਹੜਾ ਉਹ ਲੀਕ ਹੋਇਆ ਸੀ ਔਰ ਆਡੀਓ ਜਿਹੜਾ ਸਾਹਮਣੇ ਆਇਆ ਜਿਸ ਦੇ ਵਿੱਚ ਫੋਨ ਤੇ ਜਿਹੜਾ ਉਹ ਗੱਲ ਕਰ ਰਿਹਾ ਇੱਕ ਸ਼ਖਸ ਜੋ ਕੇਬਲ ਦਾ ਜੋ ਕਰਿੰਦਾ ਉਸ ਨੂੰ ਧਮਕੀਆਂ ਦੇ ਰਿਹਾ, ਧਮਕਾ ਰਿਹਾ ਕਿ ਇਹ ਤਾਂ ਇਸੇ ਤਰੀਕੇ ਦੇ ਨਾਲ ਚੱਲੇਗਾ। ਸੋ ਪਰ ਉਸ ਤੋਂ ਬਾਅਦ ਹੁਣ ਇਲੈਕਸ਼ਨ ਕਮਿਸ਼ਨ ਨੇ ਮਾਮਲੇ ਦਾ ਨੋਟਿਸ ਲੈ ਲਿਆ, ਗੋਲਡੀ ਲਾਦੇਨ ਤੇ ਤਿੰਨ ਹੋਰ ਖਿਲਾਫ ਮਾਮਲਾ ਦਰਜ ਕਰ ਲਿਆ, ਐਫ ਆਈ ਆਰ ਦਰਜ ਕਰ ਲਈ ਹੈ। ਕੇਬਲ ਦੀਆਂ ਤਾਰਾਂ ਕੱਟੇ ਜਾਣ ਦਾ ਇਹ ਮਾਮਲਾ ਸਾਹਮਣੇ ਆਇਆ।
ਸੋ ਪਟਿਆਲਾ ਦੇ ਗੁਰੂ ਨਾਨਕ ਨਗਰ ਦਾ ਗੁਰੂ ਨਾਨਕ ਨਗਰ ਦੀ ਇਹ ਘਟਨਾ ਹੈ ਔਰ ਉਸ ਦੇ ਵਿੱਚ ਹੁਣ ਜਾਂਚ ਅਧਿਕਾਰੀ ਵੀ ਨਿਯੁਕਤ ਕਰ ਦਿੱਤਾ ਗਿਆ। ਐਫ ਆਈ ਆਰ ਨੰਬਰ ਸੈਂਤੀ ਦਰਜ ਕੀਤੀ ਗਈ ਹੈ। ਧਾਰਾਵਾਂ ਦੀ ਜੇ ਗੱਲ ਕਰੀਏ ਤਾਂ ਚਾਰ ਸੌ ਅਠਵੰਜਾ, ਤਿੰਨ ਸੌ ਬਿਆਸੀ, ਚਾਰ ਸੌ ਸਤਾਈ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਤਹਿਤ ਐਫ ਆਈ ਆਰ ਨੰਬਰ ਸੈਂਤੀ ਦਰਜ ਕੀਤੀ ਗਈ ਹੈ। ਦੋਸ਼ੀ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦਾ ਦੀ ਕੋਸ਼ਿਸ਼ ਜਿਹੜੀ ਹੈ ਹੁਣ ਪੁਲਿਸ ਦੇ ਵੱਲੋਂ ਜ਼ਰੂਰ ਰਹੇਗੀ ਕਿ ਜੋ ਜੋ ਵੀ ਇਸ ਮਾਮਲੇ ਦੇ ਵਿੱਚ ਇਨਵੋਲਵਡ ਨੇ ਜਾਂ ਜੋ ਜੋ ਸਾਹਮਣੇ ਆ ਰਹੇ ਨੇ, ਉਹਨਾਂ ਦੇ ਉੱਪਰ ਕਾਰਵਾਈ ਜਿਹੜੀ ਹੈ ਉਹ ਬਣਦੀ ਹੋਣੀ ਚਾਹੀਦੀ ਹੈ। ਸੋ ਪਟਿਆਲੇ ਤੋਂ ਇਹ ਮਾਮਲਾ ਸਾਹਮਣੇ ਆਇਆ ਸੀ, ਜਿੱਥੇ ਬੀਤੇ ਦਿਨੀ ਕੇਬਲ ਦੀਆਂ ਤਾਰਾਂ ਸ਼ਰੇਆਮ ਬਿਨਾਂ ਕਿਸੇ ਡਰ ਖੌਫ ਤੋਂ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਕੱਟੀਆਂ ਜਾ ਰਹੀਆਂ ਸੀ ਔਰ ਨਾਲ ਦੀ ਨਾਲ ਫਿਰ ਧਮਕੀਆਂ ਵੀ ਦਿੱਤੀਆਂ ਜਾਂਦੀਆਂ ਨੇ ਕਿ ਇਹ ਤਾਂ ਇਸੇ ਤਰੀਕੇ ਦੇ ਨਾਲ ਚੱਲੇਗਾ। ਤੇ ਪਰ ਉਸ ਦਾ ਸਖਤ ਨੋਟਿਸ ਹੁਣ ਚੋਣ ਕਮਿਸ਼ਨ ਨੇ ਲਿਆ ਹੈ ਤੇ ਜਿਸ ਤੋਂ ਬਾਅਦ ਐਫ ਆਈ ਆਰ ਦਰਜ ਹੋਈ ਹੈ। ਹੁਣ ਤੱਕ ਇਸ ਕੇਬਲ ਦੇ ਮਾਮਲੇ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਉਸ ਦੇ ਵਿੱਚ ਇਹ ਇਲਜ਼ਾਮ ਜ਼ਰੂਰ ਲੱਗਦੇ ਰਹੇ ਨੇ ਕਿ ਕੋਈ ਠੋਸ ਕਾਰਵਾਈ ਜਿਹੜੀ ਆ ਦੋਸ਼ੀਆਂ ਖਿਲਾਫ ਜਿਹੜੀ ਆ ਉਹ ਨਹੀਂ ਹੁੰਦੀ ਹੈ। ਤਾਂ ਉਸ ਦੇ ਵਿੱਚ ਹੁਣ ਦੇਖਣਾ ਕਿ ਇਸ ਮਾਮਲੇ ਦੇ ਵਿੱਚ ਕਿੰਨੀ ਕੁ ਸਖਤ ਕਾਰਵਾਈ ਜਿਹੜੀ ਹੈ ਹੁੰਦੀ ਹੈ ਇਲੈਕਸ਼ਨ ਕਮਿਸ਼ਨ ਦੇ ਨੋਟਿਸ ਲੈਣ ਤੋਂ ਬਾਅਦ। ਸੋ ਪਟਿਆਲਾ ਦੇ ਵਿੱਚ ਕੇਬਲ ਦੀਆਂ ਤਾਰਾਂ ਕੱਟਣ ਦਾ ਇਹ ਮਾਮਲਾ ਹੈ ਤੇ ਇਲੈਕਸ਼ਨ ਕਮਿਸ਼ਨ ਨੇ ਮਾਮਲੇ ਦਾ ਨੋਟਿਸ ਲਿਆ। ਗੋਲਡੀ ਲਾਦੇਨ ਤੇ ਤਿੰਨ ਹੋਰ ਖਿਲਾਫ ਐਫ ਆਈ ਆਰ ਦਰਜ ਕੀਤੀ ਹੈ। ਸੋਨੂ ਗੜਵਾਲੀ, ਨੀਰਜ ਠਾਕੁਰ, ਬੰਟੀ ਸੰਧੂ ਦੇ ਖਿਲਾਫ ਐਫ ਆਈ ਆਰ ਥਾਣਾ ਅਰਬਨ ਅਸਟੇਟ ਦੇ ਵਿੱਚ ਦਰਜ ਹੋਈ ਹੈ। ਗੁਰੂ ਨਾਨਕ ਨਗਰ ਦੇ ਵਿੱਚ ਦੱਸ ਦਈਏ ਕਿ ਕੇਬਲ ਦੀਆਂ ਤਾਰਾਂ ਕੱਟੀਆਂ ਗਈਆਂ ਸੀ ਔਰ ਕੇਬਲ ਕੱਟਣ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਸੋ ਇਲੈਕਸ਼ਨ ਕਮਿਸ਼ਨ ਦੁਆਰਾ ਨੋਟਿਸ ਲਏ ਜਾਣ ਤੋਂ ਬਾਅਦ ਪਟਿਆਲਾ ਪੁਲਿਸ ਦੀ ਨੀਂਦ ਖੁੱਲੀ ਹੈ ਅਤੇ ਯਾਦਵਿੰਦਰ ਸੰਧੂ ਉਰਫ ਗੋਲਡੀ ਲਾਦੇਨ ਅਤੇ ਤਿੰਨ ਹੋਰ ਵਿਅਕਤੀਆਂ ਦੇ ਖਿਲਾਫ ਪਟਿਆਲਾ ਦੇ ਥਾਣਾ ਅਰਬਨ ਅਸਟੇਟ ਵਿਖੇ ਐਫ ਆਈ ਆਰ ਦਰਜ ਕੀਤੀ ਗਈ ਹੈ। Fastway ਕੰਪਨੀ ਦੇ ਡਾਇਰੈਕਟਰ ਵਿਕਾਸ ਪੁਰੀ ਦੀ ਸ਼ਿਕਾਇਤ ਉੱਪਰ ਯਾਦਵਿੰਦਰ ਸੰਧੂ ਉਰਫ ਗੋਲਡੀ ਲਾਦੇਨ, ਸੋਨੂ ਗੜਵਾਲੀ, ਨੀਰਜ ਠਾਕੁਰ, ਬੰਟੀ ਸੰਧੂ ਦੇ ਖਿਲਾਫ ਪਟਿਆਲਾ ਦੇ ਥਾਣਾ ਅਰਬਨ ਅਸਟੇਟ ਵਿਖੇ ਆਈਪੀਸੀ ਦੀ ਧਾਰਾ ਚਾਰ ਸੌ ਅਠਵੰਜਾ, ਤਿੰਨ ਸੌ ਬਿਆਸੀ, ਚਾਰ ਸੌ ਸਤਾਈ, ਇੱਕ ਸੌ ਅਠਤਾਲੀ ਤੇ ਇੱਕ ਸੌ ਉਣੰਜਾ ਦੇ ਤਹਿਤ ਮਾਮਲਾ ਜਿਹੜਾ ਉਹ ਦਰਜ ਕੀਤਾ ਗਿਆ। ਸੋ ਇਹ ਇਹ ਤਸਵੀਰਾਂ ਜਿਹੜੀਆਂ ਨੇ, ਇਹ ਖੈਰ ਇਹ ਤਾਂ ਬੀਤੇ ਦਿਨ ਦੀਆਂ ਤਸਵੀਰਾਂ ਨੇ, ਪਰ ਇਸ ਤੋਂ ਪਹਿਲਾਂ ਵੀ ਪਟਿਆਲਾ ਜਿਹੜਾ ਇਲਾਕਾ ਹੈ ਉੱਥੇ ਕਾਫੀ ਜ਼ਿਆਦਾ ਘਟਨਾ ਜਿਹੜੀ ਹੈ, ਕਈ ਮਾਮਲੇ ਇਸ ਤੋਂ ਪਹਿਲਾਂ ਵੀ ਸਾਹਮਣੇ ਆਏ ਨੇ। ਹਾਲਾਂਕਿ ਇਹ ਗੱਲ ਜ਼ਰੂਰ ਇਲਜ਼ਾਮ ਜਿਹੜਾ ਕੇਬਲ ਆਪਰੇਟਰ ਲਗਾਉਂਦੇ ਰਹੇ ਨੇ ਕਿ ਉਹਨਾਂ ਦੀ ਸੁਣਵਾਈ ਨਹੀਂ ਹੋ ਪਾ ਰਹੀ ਹੈ, ਚਾਹੇ ਉਹ ਪੁਲਿਸ ਦੀ ਗੱਲ ਕਰੀਏ ਕਿ ਪੁਲਿਸ ਜਿਹੜਾ ਉਹ ਦੋਸ਼ੀਆਂ ਦੇ ਖਿਲਾਫ ਕਾਰਵਾਈ ਨਹੀਂ ਕਰ ਰਹੀ ਹੈ, ਢਿੱਲਾ ਮੱਠਾ ਰੁੱਖ ਜਿਹੜਾ ਪੁਲਿਸ ਦਾ ਰਵੱਈਆ ਜਿਹੜਾ ਨਜ਼ਰ ਆ ਰਿਹਾ ਹੈ। ਔਰ ਸਿਆਸੀ ਸ਼ਹਿ ਦੀ ਵੀ ਗੱਲ ਹੁੰਦੀ ਹੈ ਕਿ ਸਿਆਸੀ ਸ਼ਹਿ ਤੋਂ ਬਿਨਾਂ ਇਹ ਜਿਹੜਾ ਇਸ ਤਰੀਕੇ ਦੀ ਧੱਕੇਸ਼ਾਹੀ ਜਿਹੜੀ ਹੈ ਸੰਭਵ ਨਹੀਂ ਹੈ। ਹਰਮੀਤ ਸਿੰਘ ਪਠਾਨ ਮਾਜਰਾ ਦਾ ਨਾਮ ਜਿਹੜਾ ਪਹਿਲਾਂ ਵੀ ਸਾਹਮਣੇ ਆਉਂਦਾ ਰਿਹਾ।
ਟੱਟੂ
ਹਾਂਜੀ ਭਈਆ।
ਭਰਾ ਮੇਰੇ, ਏਰੀਏ 'ਚ ਪੰਗਾ ਨਾ ਲੈ ਤੂੰ।
ਭਈਆ, ਮੈਂ ਪੰਗੇ ਤਾਂ ਲੈ ਲਿਆ, ਮੇਰਾ ਸਾਰੇ ਏਰੀਆ ਬੰਦ ਹੋ ਗਏ, ਲੋਕਾਂ ਦੇ ਫੋਨ ਸ਼ੁਰੂ ਹੋ ਗਏ ਸੀ ਵੀ ਆਣੇ।
ਵੀਰੇ, ਸਾਰਾ ਏਰੀਆ ਬੰਦ ਹੀ ਹੋਊਗਾ ਵੀਰੇ, ਹੁਣ ਸਾਰਾ ਏਰੀਆ ਆਪਾਂ ਨਹੀਂ ਚਲਾਉਣਾ। ਜੇ ਕਿਸੇ ਵੀ ਏਰੀਏ 'ਚ ਤਾਂ ਦਿੱਤਾ ਤਾਂ ਤੈਨੂੰ ਦੱਸ ਰਿਹਾ ਵੀ ਫਿਰ ਤੇਰਾ ਕੀ ਬਣਨਾ। ਮੈਂ ਤੈਨੂੰ ਪਹਿਲਾਂ ਹੀ ਦੱਸ ਰਿਹਾ, ਮੈਂ ਤੈਨੂੰ ਪੰਜਾਬੀ 'ਚ, ਤੂੰ ਨਹੀਂ ਚੱਲਿਆ, ਤੈਨੂੰ ਪੰਜਾਬੀ 'ਚ ਪਹਿਲਾਂ ਸਮਝਾਤਾ ਸੀ। ਤੂੰ ਜਿੰਨਾ ਦਾ ਅਹ, ਜਿੰਨਾ ਦੀ ਰਾਖੀ ਰੱਖਦਾ ਉਹਨਾਂ ਨਾਲ ਹੀ ਚੱਲ। ਤੂੰ ਇੱਧਰ ਮੇਰੇ ਏਰੀਏ 'ਚ ਪੰਗਾ ਨਾ ਲਈ ਹੁਣ ਜਿਹੜਾ ਬੰਦਾ ਤਾਰ ਪਾ ਰਿਹਾ।
ਮੈਂ ਤਾਂ ਉਹਨਾਂ ਨੂੰ ਕੁਝ ਕਿਹਾ ਹੀ ਨਹੀਂਗਾ ਮੈਨੇ ਮੈਂ ਤਾਂ ਮੈਂ
ਜੇ ਕਿਸੇ ਗੱਲ ਕੀਤੀ ਤਾਂ ਤੇਰਾ ਹਾਲ ਦੇਖ ਲਈ ਤੇਰਾ ਕੀ ਹੋਣਾ। ਤੂੰ ਇਹ ਨਾ ਸੋਚੀ ਮੈਂ ਘਰੇ ਵੀ ਵੜ ਜੂੰਗਾ ਤੇਰੇ, ਠੀਕ ਹੈ ਨਾ? ਜਿੰਨਾ ਮੈਂ ਮੇਨ ਦਫ਼ਤਰ ਲੁੱਟ ਸਕਦਾ, ਤੇਰਾ ਤਾਂ ਕੁਛ ਵੀ ਨਹੀਂ, ਤੂੰ ਤਾਂ ਇੱਕ ਛੋਟੀ ਜਿਹੀ ਚੀਜ਼ ਆ ਮੇਰੇ ਮੂਹਰੇ, ਠੀਕ ਆ?
ਠੀਕ ਹੈ ਵੀਰੇ।
ਹਾਂ, ਤੂੰ ਜੇ
ਕੋਈ ਨਹੀਂ ਜੀ, ਕੋਈ।
ਟੱਟੂ।
ਸੋ ਸਿੱਧਾ ਸਿੱਧਾ ਇਸ ਆਡੀਓ ਕਲਿੱਪ ਤੋਂ ਜਿਹੜਾ ਜ਼ਾਹਿਰ ਹੁੰਦਾ ਹੈ ਕਿ ਧਮਕੀ ਜਿਹੜੀ ਹੈ, ਜੋ ਕੇਬਲ ਦਾ ਕੰਮ ਕਰਨ ਵਾਲੇ ਲੋਕ ਨੇ ਪਟਿਆਲਾ ਦੇ ਵਿੱਚ, ਜੋ ਕੇਬਲ ਦਾ ਕੰਮ ਕਰਦੇ ਨੇ, ਸਿੱਧਾ ਸਿੱਧਾ ਉਹਨਾਂ ਨੂੰ ਧਮਕਾਇਆ ਜਾ ਰਿਹਾ ਹੈ ਕਿ ਜੇ ਤੁਸੀਂ ਕੰਮ ਦੇ ਵਿੱਚ ਦਖਲ ਦਿੱਤਾ ਜਾਂ ਸਾਨੂੰ ਰੋਕਣ ਦੀ ਵੀ ਕੋਸ਼ਿਸ਼ ਕੀਤੀ ਤਾਂ ਫਿਰ ਆਪਣਾ ਹਾਲ ਜਾਂ ਆਪਣਾ ਅੰਜਾਮ ਜਿਹੜਾ ਤੁਸੀਂ ਸੋਚ ਲਓ। ਔਰ ਨਾਲ ਦੀ ਨਾਲ ਇਹ ਵੀ ਕਿਹਾ ਜਾ ਰਿਹਾ ਕਿ ਘਰ ਦੇ ਵਿੱਚ ਵੜ ਕੇ ਜਿਹੜਾ ਉਹ ਤੁਹਾਡਾ ਨੁਕਸਾਨ ਕਰਾਂਗੇ। ਇੱਥੋਂ ਤੱਕ ਕਿ ਅਬਿਊਸਿਵ ਲੈਂਗੁਏਜ ਜਿਹੜੀ ਹੈ, ਇਤਰਾਜ਼ਯੋਗ ਸ਼ਬਦਾਵਲੀ ਵਰਤੀ ਜਾ ਰਹੀ ਹੈ ਔਰ ਬੀਪ ਜਿਹੜਾ ਉਸ ਆਡੀਓ ਦੇ ਵਿੱਚ ਸਾਡੇ ਵੱਲੋਂ ਲਗਾਇਆ ਗਿਆ ਕਿਉਂਕਿ ਉਹ ਬੜੀ ਇਤਰਾਜ਼ਯੋਗ ਤੇ ਅਬਿਊਸਿਵ ਲੈਂਗੁਏਜ ਜਿਹੜੀ ਹੈ ਉਸ ਦੇ ਵਿੱਚ ਵਰਤੀ ਗਈ ਹੈ। ਸੋ ਇਸ ਤਰੀਕੇ ਦਾ ਸ਼ਰੇਆਮ ਧਮਕੀਆਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ ਜੋ ਕੇਬਲ ਦਾ ਕੰਮ ਕਰਦੇ ਨੇ ਔਰ ਉਹਨਾਂ ਨੂੰ ਧਮਕਾਇਆ ਜਾ ਰਿਹਾ ਹੈ ਤੇ ਕੇਬਲ ਦੀਆਂ ਤਾਰਾਂ ਜਿਹੜੀਆਂ ਉਹ ਕੱਟੀਆਂ ਜਾ ਰਹੀਆਂ ਤਾਂ ਕਿ ਸੱਚ ਜਿਹੜਾ ਉਹ ਲੋਕਾਂ ਤੱਕ ਨਾ ਪਹੁੰਚ ਸਕੇ। ਹੁਣ ਵੱਡਾ ਸਵਾਲ ਇਹ ਹੈ ਕਿ ਆਖਰਕਾਰ ਇਹ ਜੋ ਲੋਕ ਨੇ, ਜੋ ਧਮਕਾਉਣ ਵਾਲੇ ਨੇ, ਉਹਨਾਂ ਦੇ ਉੱਪਰ ਕਾਰਵਾਈ ਕਦੋਂ ਹੋਏਗੀ, ਕਿਵੇਂ ਦੀ ਕਾਰਵਾਈ ਹੋਏਗੀ? ਖੈਰ, ਇਲੈਕਸ਼ਨ ਕਮਿਸ਼ਨ ਨੇ ਜੋ ਨੋਟਿਸ ਲਿਆ ਉਸ ਤੋਂ ਬਾਅਦ ਕੁਝ ਨੀਂਦ ਤੋਂ ਪ੍ਰਸ਼ਾਸਨ ਜ਼ਰੂਰ ਜਾਗ ਗਿਆ, ਪੁਲਿਸ ਦੀ ਨੀਂਦ ਥੋੜੀ ਬਹੁਤੀ ਜ਼ਰੂਰ ਖੁੱਲੀ ਹੈ ਤੇ ਮਾਮਲਾ ਜ਼ਰੂਰ ਦਰਜ ਹੋ ਗਿਆ ਕੁਝ ਧਾਰਾਵਾਂ ਤਹਿਤ। ਪਰ ਹੁਣ ਅਗਲੀ ਕਾਰਵਾਈ, ਅਗਲਾ ਕਦਮ ਕੀ ਹੈ? ਕੀ ਦੋਸ਼ੀਆਂ ਨੂੰ ਕਾਬੂ ਪੁਲਿਸ ਕਰਦੀ ਹੈ ਜਾਂ ਨਹੀਂ ਕਰਦੀ ਹੈ, ਕਿੱਦਾਂ ਦਾ ਰਵੱਈਆ ਰਹਿੰਦਾ ਹੈ, ਇਹ ਸਭ ਤੋਂ ਚੀਜ਼ ਅਹਿਮ ਦੇਖਣ ਵਾਲੀ ਹੋਏਗੀ। ਸੋ ਇਲੈਕਸ਼ਨ ਕਮਿਸ਼ਨ ਨੇ ਮਾਮਲੇ ਦਾ ਨੋਟਿਸ ਜ਼ਰੂਰ ਲੈ ਲਿਆ। ਕੇਬਲ ਦੀਆਂ ਤਾਰਾਂ ਕੱਟੇ ਜਾਣ ਦਾ ਇਹ ਮਾਮਲਾ ਹੈ ਪਟਿਆਲਾ ਦੇ ਵਿੱਚ। ਪ੍ਰਵੀਨ ਕੋਮਲ ਮੇਰੇ ਸਹਿਯੋਗੀ ਇਸ ਵੇਲੇ ਫੋਨ ਲਾਈਨ ਦੇ ਉੱਪਰ ਜੁੜੇ ਹੋਏ ਨੇ ਜ਼ਿਆਦਾ ਜਾਣਕਾਰੀ ਦੇ ਲਈ। ਪ੍ਰਵੀਨ, ਆਡੀਓ ਕਲਿੱਪ ਅਸੀਂ ਜ਼ਰੂਰ ਸੁਣ ਲਿਆ, ਤਸਵੀਰਾਂ ਅਸੀਂ ਦਰਸ਼ਕਾਂ ਨੂੰ ਵੀ ਦਿਖਾ ਚੁੱਕੇ ਹਾਂ ਜਿਹੜੀਆਂ ਸੀਸੀਟੀਵੀ ਫੁਟੇਜ ਦੀਆਂ ਸਾਹਮਣੇ ਆਈਆਂ ਨੇ। ਹੁਣ ਮਾਮਲਾ ਤੁਹਾਡੇ ਤੋਂ ਇੱਕ ਵਾਰ ਡਿਟੇਲ ਦੇ ਵਿੱਚ ਸਮਝਣਾ ਚਾਹਾਂਗੇ ਕਿ ਜੋ ਸ਼ਖਸ ਧਮਕਾ ਰਿਹਾ ਆਖਰਕਾਰ ਉਹ ਕੌਣ ਹੈ ਤੇ ਜਿਸ ਨੂੰ ਧਮਕਾ ਰਿਹਾ ਉਹ ਕੌਣ ਹੈ ਤੇ ਜਿਹੜੇ ਇਲਾਕੇ ਦੇ ਵਿੱਚ ਤਾਰਾਂ ਕੱਟੀਆਂ ਗਈਆਂ ਨੇ ਉਹ ਕਿੰਨੇ ਕੁ ਵਜੇ ਦੀ ਘਟਨਾ ਹੈਗੀ ਹੈ, ਪੂਰਾ ਘਟਨਾਕ੍ਰਮ ਤੁਹਾਡੇ ਤੋਂ ਸਮਝਣਾ ਚਾਹਾਂਗੇ।
ਇਹ ਟ੍ਰੈਜਡੀ ਹੈ, ਤਰਾਸਦੀ ਹੈ ਕਿ ਉਨੀ ਦੇਰ ਤੱਕ ਅਸੀਂ ਕੋਈ ਸਿੱਧਾ ਕੰਮ ਨਹੀਂ ਕਰ ਸਕਦੇ ਜਿੰਨੀ ਦੇਰ ਤੱਕ ਸਾਡੇ ਉੱਪਰ ਪੁਲਿਸ ਦਾ ਦਬਾਅ ਰਹਿੰਦਾ ਹੈ। ਪਿਛਲੇ ਕਾਫੀ ਦਿਨਾਂ
ਸੋ ਪ੍ਰਵੀਨ ਦਾ ਦੁਬਾਰਾ ਰੁਖ ਕਰਾਂਗੇ, ਕੁਝ ਟੈਕਨੀਕਲ ਪ੍ਰੋਬਲਮ ਕਰਕੇ ਜਿਹੜਾ ਉਹ ਗੱਲਬਾਤ ਕਲੀਅਰ ਨਹੀਂ ਹੋ ਪਾ ਰਹੀ ਹੈ। ਸੋ ਇਲੈਕਸ਼ਨ ਕਮਿਸ਼ਨ ਨੇ ਮਾਮਲੇ ਦਾ ਨੋਟਿਸ ਜ਼ਰੂਰ ਲੈ ਲਿਆ ਤੇ ਤਿੰਨ ਦੇ ਖਿਲਾਫ ਐਫ ਆਈ ਆਰ ਦਰਜ ਕਰ ਲਈ ਗਈ ਹੈ। ਮਾਮਲਾ ਇਸ ਵੇਲੇ ਗੰਭੀਰ ਜ਼ਰੂਰ ਹੈ, ਪਰ ਸਵਾਲ ਵੱਡਾ ਉਹੀ ਹੈ ਕਿ ਕੇਬਲ ਆਪਰੇਟਰ ਜਾਂ ਕੇਬਲ ਦਾ ਕੰਮ ਕਰਨ ਵਾਲੇ ਲੋਕ ਪਹਿਲਾਂ ਵੀ ਇਸ ਗੱਲ ਦਾ ਗਿਲਾ ਕਰਦੇ ਰਹੇ ਨੇ ਕਿ ਕਾਰਵਾਈ, ਠੋਸ ਕਾਰਵਾਈ ਜਿਹੜੀ ਹੈ ਇਹਨਾਂ ਅਨਸਰਾਂ ਦੇ ਉੱਪਰ ਨਹੀਂ ਹੁੰਦੀ ਹੈ। ਸੋ ਕਰ ਤਿੰਨ ਜਿਹੜੇ ਆਰੋਪੀ ਨੇ ਉਹਨਾਂ ਦੇ ਉੱਪਰ ਮਾਮਲਾ ਦਰਜ ਕੀਤਾ ਗਿਆ, ਗੋਲਡੀ ਲਾਦੇਨ ਤੇ ਤਿੰਨ ਹੋਰ ਖਿਲਾਫ ਐਫ ਆਈ ਆਰ ਦਰਜ ਹੈ। ਪ੍ਰਵੀਨ ਸਾਡੇ ਨਾਲ ਇੱਕ ਵਾਰ ਮੁੜ ਤੋਂ ਜੁੜ ਚੁੱਕੇ ਨੇ। ਪ੍ਰਵੀਨ, ਤੁਸੀਂ ਆਪਣੀ ਗੱਲਬਾਤ ਪੂਰੀ ਕਰ ਸਕਦੇ ਹੋ।
ਜੀ, ਮੈਂ ਕਹਿ ਰਿਹਾ ਸੀ ਕਿ ਸਾਡੀ ਜਿਹੜੀ ਪੁਲਿਸ ਵਿਭਾਗ ਦਾ ਸਭ ਤੋਂ ਵੱਡਾ ਡਰਾਬੈਕ ਹੈ, ਸਭ ਤੋਂ ਵੱਧ ਵੱਡੀ ਜਿਹੜੀ ਹੈ ਟ੍ਰੈਜਡੀ ਹੈ ਕਿ ਜਿੰਨੀ ਦੇਰ ਤੱਕ ਸਾਡੇ ਉੱਪਰ ਰਾਜਨੀਤਿਕ ਦਬਾਅ ਰਹਿੰਦਾ, ਉਨੀ ਦੇਰ ਤੱਕ ਪੁਲਿਸ ਕਦੇ ਵੀ ਸਹੀ ਕੰਮ ਨਹੀਂ ਕਰ ਸਕਦੀ। ਸੋ ਇਹ ਇਲੈਕਸ਼ਨ ਕਮਿਸ਼ਨ ਦਾ ਜਦੋਂ ਚੋਣ ਜਾਬਤਾ ਲਾਗੂ ਹੁੰਦਾ, ਉਸ ਤੋਂ ਬਾਅਦ ਸਾਹਮਣੇ ਆ ਜਾਂਦੀ ਹੈ। ਪਟਿਆਲੇ ਦੇ ਵਿੱਚ ਲੰਬੇ ਸਮੇਂ ਤੋਂ ਕੇਬਲ ਮਾਫੀਆ ਵੱਲੋਂ, ਜਿਹਦੀ ਜਿਹੜੀ ਅਗਵਾਈ ਹੈ ਉਹ ਪੰਜਾਬ ਦੇ ਜਿਹੜੇ ਸਨੌਰ ਹਲਕੇ ਦੇ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ ਹਰਮੀਤ ਸਿੰਘ ਪਠਾਨ ਮਾਜਰਾ ਅਤੇ ਉਹਨਾਂ ਦੇ ਜਿਹੜੇ ਕਰਿੰਦੇ ਨੇ ਇੱਥੇ ਯਾਦਵਿੰਦਰ ਸਿੱਧੂ, ਗੋਲਡੀ ਲਾਦੇਨ ਵਗੈਰਾ, ਇਹ ਕਾਫੀ ਦੇਰ ਤੋਂ ਜਿਹੜੀ ਰੈੱਡ ਸਪਰਾਊਟ ਕੰਪਨੀ ਨੂੰ ਦਾ ਕਬਜ਼ਾ ਕਰਵਾਉਣ ਦੇ ਲਈ ਜਿਹੜਾ ਪਹਿਲਾਂ ਇੱਥੇ ਕੇਬਲ ਨੈਟਵਰਕ ਚੱਲ ਰਿਹਾ ਫਾਸਟਵੇ ਦਾ, ਤੇ ਇਹ ਥਾਂ ਥਾਂ ਦੇ ਉੱਤੇ ਤਾਰਾਂ ਵੱਢਦੇ ਨੇ, ਮੀਡੀਆ ਦੇ ਉੱਤੇ ਹਮਲਾ ਕਰਦੇ ਨੇ, ਇੱਥੋਂ ਤੱਕ ਕਿ ਕੇਬਲ ਆਪਰੇਟਰਾਂ ਨੂੰ ਜ਼ਖਮੀ ਤੱਕ ਕਰ ਦਿੱਤਾ ਗਿਆ। ਸੋਨੂ ਨਾਂ ਦੇ ਕੇਬਲ ਆਪਰੇਟਰ ਦਾ ਜਿਹੜੀ ਹੱਥ ਵੱਢ ਦਿੱਤੇ ਗਏ। ਤੇ ਹੁਣ ਅਸੀਂ ਬੜੀ ਅਸ਼ਲੀਲ ਭਾਸ਼ਾ ਦੇ ਵਿੱਚ ਇਹਨਾਂ ਨੇ ਧਮਕੀਆਂ ਵੀ ਦਿੱਤੀਆਂ, ਗੋਲੀ ਮਾਰਨ ਤੱਕ ਦੀ ਧਮਕੀ ਇਹਨਾਂ ਨੇ ਦਿੱਤੀ ਹੈ ਹੁਣ ਬਿੱਟੂ ਨਾਂ ਦੇ ਇੱਕ ਜਿਹੜਾ ਕੇਬਲ ਆਪਰੇਟਰ ਹੈ। ਸੋ ਜਿਹੜੇ ਗਰੀਬ ਕੇਬਲ ਆਪਰੇਟਰ ਨੇ ਇਹਨਾਂ ਦੇ ਉੱਤੇ ਹਮਲਾ ਕਰਕੇ, ਇਹਨਾਂ ਨੂੰ ਡਰਾ ਕੇ, ਧਮਕਾ ਕੇ, ਕੁੱਟ ਕੇ, ਮਾਰ ਕੇ ਇਹ ਜਿਹੜੀ ਆਪਣੀ ਬਾਦਸ਼ਾਹਤ ਕਾਇਮ ਕਰਨਾ ਚਾਹੁੰਦੇ ਨੇ। ਪਰ ਜਦੋਂ ਹੁਣ ਇਹ ਇਲੈਕਸ਼ਨ ਕਮਿਸ਼ਨ ਦਾ ਡੰਡਾ ਚੱਲਿਆ, ਕੰਟਰੋਲ ਇਲੈਕਸ਼ਨ ਕਮਿਸ਼ਨ ਦੇ ਹੱਥ ਵਿੱਚ ਆ ਗਿਆ, ਤਾਂ ਇਲੈਕਸ਼ਨ ਕਮਿਸ਼ਨ ਤੇ ਦਖਲ ਦੇਣ ਤੋਂ ਬਾਅਦ ਪਟਿਆਲੇ ਦੇ ਵਿੱਚ ਇਹਨਾਂ ਵਿਅਕਤੀਆਂ ਦੇ ਉੱਪਰ ਪਰਚਾ ਦਰਜ ਹੋ ਗਿਆ, ਸੈਂਤੀ ਨੰਬਰ ਐਫ ਆਈ ਆਰ, ਜਿਹਦੇ ਵਿੱਚ ਕਿ ਚੌਦਾਂ ਚੌਦਾਂ ਸਾਲ ਤੱਕ ਦੀ ਸਜ਼ਾ ਦਾ ਵੀ ਪ੍ਰਬੰਧ ਹੈ। ਇਹ ਤਾਂ ਕੱਲਾ ਇੱਕ ਪਰਚਾ ਦਰਜ ਹੋਇਆ, ਪਟਿਆਲੇ ਦੇ ਵਿੱਚ ਹਾਲੇ ਹੋਰ ਇਹਨਾਂ ਦੇ ਜਿਹੜੇ ਗੁਨਾਹ ਨੇ ਬਹੁਤ ਜ਼ਿਆਦਾ, ਜਿਨ੍ਹਾਂ ਦੇ ਉੱਤੇ ਕਾਰਵਾਈ ਕਰਨੀ ਬਣਦੀ ਹੈ। ਪਰ ਜਿੰਨੀ ਦੇਰ ਤੱਕ ਇਲੈਕਸ਼ਨ ਕਮਿਸ਼ਨ ਦਖਲ ਨਹੀਂ ਦਿੰਦਾ, ਉਨੀ ਦੇਰ ਤੱਕ ਪਟਿਆਲੇ ਦੇ ਵਿੱਚ ਇਹਨਾਂ ਵੱਲੋਂ ਜਿਹੜੀ ਹੈ, ਤੁਸੀਂ ਇਹ ਵੇਖੋ ਕਿ ਜਿਹੜੀ ਹਾਲਾਂਕਿ ਇਲੈਕਸ਼ਨ ਕਮਿਸ਼ਨ ਦਾ ਜਿਹੜਾ ਸੀ ਕੰਟਰੋਲ ਹੈਗਾ, ਪਰ ਫੇਰ ਵੀ ਪਰਸੋਂ ਇਹਨਾਂ ਨੇ ਫੇਰ ਜਾ ਕੇ ਗੁਰੂ ਨਾਨਕ ਨਗਰ ਦੇ ਵਿੱਚ ਤਾਰਾਂ ਵੱਢਤੀਆਂ। ਯਾਨੀ ਕਿ ਡਰ ਨਾਂ ਦੀ ਕੋਈ ਚੀਜ਼ ਨਹੀਂ। ਤੇ ਆਮ ਆਦਮੀ ਪਾਰਟੀ ਜਿਹੜੀ ਆਪਾਂ ਕਹਿੰਦੇ ਆ ਕਿ ਬੜੀ ਸੁਧਾਰਾਂ ਨੂੰ ਨਾਲ ਸਾਹਮਣੇ ਲੈ ਕੇ ਆਈ ਸੀ, ਗੈਂਗਸਟਰਾਂ ਨੂੰ ਕਾਬੂ ਕਰਨ ਦਾ ਜਿਹੜੇ ਦਾਅਵਾ ਕਰਦੇ ਨੇ ਵੱਡਾ ਵੱਡਾ, ਤੇ ਜਿਹੜੀ ਇਹ ਜਿਹੜਾ ਗੈਂਗ ਚੱਲਿਆ ਹੋਇਆ, ਇਹ ਇਹਨਾਂ ਦੀ ਹੀ ਛਤਰ ਛਾਇਆ ਵਿੱਚ ਫਲ ਫੁੱਲ ਰਿਹਾ।